ਬਿਲਕੁਲ ਜੀ, ਅੱਜ ਸਾਡੇ ਗਵਰਨਰ ਸਾਹਿਬ ਇਸ ਤੋਂ ਪਹਿਲਾਂ ਵੀ ਲਾਸਟ ਮੰਥ ਵੀ ਹੋ ਕੇ ਗਏ ਆ ਔਰ ਪੂਰੇ ਤਰੀਕੇ ਦੇ ਨਾਲ ਆਪਣੀ ਜ਼ਿੰਮੇਵਾਰੀ ਨੂੰ ਨਿਭਾਉਂਦੇ ਹੋਏ, ਸਮਝਦੇ ਹੋਏ ਅਸੀਂ ਹਰ ਉਹ ਯਤਨ ਕਰਾਂਗੇ ਜਿਸ ਦੇ ਨਾਲ ਲੁਧਿਆਣਾ ਦੀ ਬਿਹਤਰੀ ਹੋ ਸਕਦੀ ਹੈ, ਚਾਹੇ ਉਹ ਬੁੱਢੇ ਦਰਿਆ ਦਾ ਮਾਮਲਾ ਹੋਵੇ, ਚਾਹੇ ਉਹ ਕਿਸੇ ਵੀ ਹੋਰ ਤਰੀਕੇ ਦਾ ਪੀਣ ਵਾਲੇ ਪਾਣੀ ਦਾ ਹੋਵੇ ਜਾਂ ਪੋਲਿਊਸ਼ਨ ਦਾ ਹੋਵੇ। ਹਰ ਜਗ੍ਹਾ ਦੇ ਉੱਤੇ ਵੀ ਜਿੱਥੇ ਵੀ ਗਰਾਊਂਡ 'ਤੇ ਉਤਰ ਕੇ ਕੰਮ ਕਰਨਾ ਪਊਗਾ, ਸਾਡੀ ਪੂਰੀ ਟੀਮ ਨਾਲ ਖੜ੍ਹੀ ਹੈ ਔਰ ਇਹ ਸਾਰੇ ਜਾਣੇ ਬਾਬਾ ਜੀ ਦੇ ਸਹਿਯੋਗ ਨਾਲ, MLA ਸਾਹਿਬ ਦੇ ਸਹਿਯੋਗ ਦੇ ਨਾਲ, ਗਵਰਨਰ ਸਾਹਿਬ ਦੇ ਸਹਿਯੋਗ ਦੇ ਨਾਲ ਜ਼ਰੂਰ ਕੋਸ਼ਿਸ਼ ਕਰਾਂਗੇ ਤਾਂ ਕਿ ਪਬਲਿਕ ਨੂੰ ਵੀ ਦਿੱਕਤ ਨਾ ਆਵੇ ਔਰ ਜਿਹੜਾ ਇਹ ਜ਼ਹਿਰ ਪੀਣ ਵਾਸਤੇ ਮਜਬੂਰ ਹੋਏ ਹੋਏ ਨੇ ਅੱਗੇ ਵਾਲੇ ਜਿਹੜੇ ਰਿਹਾਇਸ਼ੀ ਏਰੀਆ ਨੇ ਪੰਜਾਬ ਦੇ, ਉਹਨਾਂ ਨੂੰ ਵੀ ਇਸ ਚੀਜ਼ ਤੋਂ ਮੁਕਤੀ ਮਿਲ ਸਕੇ। ਧੰਨਵਾਦ ਜੀ।
ਕਮਜ਼ੋਰੀਆਂ ਤਾਂ ਸਾਰਿਆਂ ਨੂੰ ਦੀਂਹਦੀਆਂ। ਅਸੀਂ ਉਹਨਾਂ ਦੇ ਹੱਲ ਕੱਢਣ ਵਾਸਤੇ ਕਿ ਜਿਹੜੇ ਚੋਰ ਮੋਰੀਆਂ ਤੇ ਜੋ ਕੁਝ ਵੀ ਪ੍ਰੈਕਟੀਕਲ ਤੇ ਕਾਗਜ਼ਾਂ ਦੇ ਵਿੱਚ ਫਰਕ ਆ, ਉਹ ਦੇਖਣ ਵਾਸਤੇ ਅਸੀਂ ਉਹਨਾਂ ਨੂੰ ਲਿਆਂਦਾ ਸੀਗਾ ਕਿ ਸਰਕਾਰਾਂ ਨੇ ਪੈਸੇ ਖਰਚ ਕੇ ਦਿੱਤੇ, ਲੋਕਾਂ ਦੇ ਪੈਸੇ ਲੱਗੇ ਹੋਏ ਆ, ਪਰ ਆਊਟਪੁੱਟ ਉਹਦੀ ਨਹੀਂ ਮਿਲ ਰਹੀ। ਉਹਦਾ ਕਾਰਨ ਕੀ ਹੈ? ਮਿਸਮੈਨੇਜਮੈਂਟ। ਜੇ ਅਸੀਂ ਟਰੀਟਮੈਂਟ ਪਲਾਂਟ ਲਾ ਲਿਆ, ਉਥੇ ਸਾਫ ਜਿਹੜਾ ਹੈ ਪਾਣੀ ਮਲ ਮੂਤਰ ਉਹਦੇ ਵਿੱਚ ਗੋਹਾ ਨਾ ਜਾਵੇ, ਇਹਦਾ ਪ੍ਰਬੰਧ ਕਰਨਾ ਚਾਹੀਦਾ ਸੀ ਤੇ ਉਹ ਨਹੀਂ ਕੀਤਾ, ਜਿਹਦੇ ਕਰਕੇ ਮਹਿਕਮਾ ਵੀ ਜ਼ਿੰਮੇਵਾਰ ਆ ਤੇ ਜਵਾਬਦੇਹੀ ਸਾਰਿਆਂ ਦੀ ਬਣਦੀ ਹੈ। ਕਿਸੇ ਨੂੰ ਕੋਈ ਹੱਕ ਨਹੀਂ ਕਿ ਉਹ ਕਿਸੇ ਦੇ ਨੈਚੁਰਲ ਸੋਰਸ ਵਿੱਚ ਗੰਦਾ ਪਾਣੀ ਪਾਵੇ।
ਉਹਦਾ ਮਸ਼ੀਨਾਂ ਆ ਕੇ ਤੁਹਾਡੇ ਸਾਹਮਣੇ ਚਲਾਈਆਂ ਗੋਇਆ ਦੇ।
ਨਹੀਂ, ਉਹੀ ਤਾਂ ਹੈ ਵੀ ਨਹੀਂ ਚੱਲਦਾ। ਅਸੀਂ ਇਹੀ ਦਿਖਾਉਣਾ ਚਾਹੁੰਦੇ ਸੀ ਵੀ ਚਾ ਕੰਮ ਨਹੀਂ ਕਰ ਰਿਹਾ, ਜਿਹਦੀ ਵਿੱਚ ਪ੍ਰੋਬਲਮ ਆ। ਹੁਣ ਇਹ ਸਾਰੇ ਪ੍ਰਸ਼ਾਸਨ ਦੇ ਵੀ ਧਿਆਨ ਵਿੱਚ ਆਇਆ, ਸਾਡੇ MLA ਵੀ ਆਏ, ਉਹ ਵੀ ਦੇਖ ਰਹੇ ਆ ਤੇ ਇਹਦਾ ਕੋਈ ਹੱਲ ਜਿਹੜਾ ਹੈਗਾ, ਡੈਰੀਆਂ ਵਾਲੇ ਵੀ ਜਿਹੜੇ ਹੈਗੇ ਆ ਤੰਗ ਆ, ਤੇ ਸਾਰਿਆਂ ਦਾ ਮਸਲਾ ਹੱਲ ਹੋਵੇ, ਉਹਦੇ ਵਾਸਤੇ ਬੈਠ ਕੇ ਗੱਲ ਕਰਾਂਗੇ।
ਕਹਿੰਦੇ ਕਾਰਵਾਈ ਹੋਣੀ ਚਾਹੀਦੀ ਇਹਨਾਂ ਦੇ ਉੱਪਰ ਜਿਹੜੇ ਅਫਸਰ।
ਕੋਈ ਵੀ ਚੀਜ਼ ਆ, ਕੋਈ ਜਿਹੜਾ ਵੀ ਕੋਈ ਇਹਦੇ ਜ਼ਿੰਮੇਵਾਰ ਆ, ਉਹ ਤਾਂ ਜਵਾਬਦੇਹੀ ਤਾਂ ਦੇਣਾ ਹੁਣ ਬਣਨੀ ਪਊਗੀ। ਇਹਨਾਂ ਵੀ ਕਿਸੇ ਨੂੰ ਲੋਕਾਂ ਪ੍ਰਤੀ ਤਾਂ ਸਾਰੇ ਜਵਾਬਦੇਹ ਆ, ਸਾਰੇ ਅਫਸਰ ਸਾਹਿਬ ਜਵਾਬਦੇਹ ਆ, ਸਰਕਾਰਾਂ ਜਵਾਬਦੇਹ।
ਚੱਲੂਗੀ ਫਿਰ?
ਹਾਂ।
ਰੈਮ ਚੱਲੂਗੀ ਤੁਹਾਡੀ?
ਇਹ ਉਹ ਆ ਨਾ ਕਿ ਸਾਡਾ ਮਕਸਦ ਤਾਂ ਪਵਿੱਤਰ ਦਰਿਆ ਸਾਫ਼ ਹੋਵੇ, ਅਸੀਂ ਕਿਸੇ ਦੇ ਖਿਲਾਫ ਨਹੀਂ, ਪਰ ਜਿਹੜਾ ਦਰਿਆ ਦੇ ਵਿੱਚ ਗੰਦਾ ਪਾਣੀ ਨਾ ਪਵੇ, ਉਹ ਪਿੰਡ ਦਾ ਵਾ ਜਾਂ ਸ਼ਹਿਰ ਦਾ ਵਾ ਜਾਂ ਡੈਰੀਆਂ ਦਾ ਵਾ ਜਾਂ ਕਿਸੇ ਦੀ ਇੰਡਸਟਰੀ ਦਾ, ਉਹ ਗੈਰ ਕਾਨੂੰਨੀ ਆ, ਗੈਰ ਸੰਵਿਧਾਨਕ ਆ, ਉਹ ਨਹੀਂ ਪੈਣਾ ਚਾਹੀਦਾ। ਉਹਦੇ ਵਾਸਤੇ ਅਸੀਂ ਇੱਕਦਮ ਸਾਡੀ ਜਿਹੜੀ ਸੋਚ ਆ ਬਿਲਕੁਲ ਕਲੀਅਰ ਆ, ਉਹਦੇ ਵਿੱਚ ਦੋ ਰਾਇ ਹੈ ਨਹੀਂ।
था कि ये ट्रीट होकर के नाले में जाएगा तो 100% ट्रीटमेंट होकर के जाएगा। ये तो कोई ट्रीट ही नहीं हो रहा है।
ਸਰ, 2.5 ਐਮਐਲ।
2.25 MLD का ये प्लांट है, 2.25 MLD के प्लांट को इन्होंने आपके आने पे चलाया कि पहले चल वर्किंग में नहीं था?
मैं तो आते ही बता दिया।
जी बिल्कुल।
मैंने कहा आप इसको चला ही नहीं सकते और चला भी रहे हो तो ये जो पानी डाल रहे हो ये ट्रीट है ही नहीं, क्यों पैसा वेस्ट कर रहे हो? बंद कर देना ज़्यादा बढ़िया। जब तक आप गोबर को समेटने का प्लान नहीं हो, केवल और केवल पानी और वो आए उसको तो आप कर सकते हो ट्रीट, लेकिन गोबर को ट्रीट कैसे करोगे?
तो सर, ये जैसे इन्होंने चलाया, वर्किंग not working, working अभी हो रही थी, तो वर्किंग के बाद अभी आपका क्या एक्शन रहेगा, तो इस पे आप बता सकते हैं?
देखो, हम कोशिश यही कर रहे हैं कि हर चीज़ में कहाँ कमी है इसको समझें, समझ करके इसको हल करने का प्रयास करें, क्योंकि सरकार का पैसा भी जा रहा है।
ਤੁਹਾਨੂੰ ਤਿਆਰ ਹੈ, ਰਸਤਾ ਹੀ ਨਹੀਂ ਹੈਗਾ, ਸੜਕਾਂ ਹੀ ਟੁੱਟੀਆਂ ਹੋਈਆਂ।
ਕਨੈਕਸ਼ਨ ਤਾਂ ਕਰੇ ਉੱਧਰ ਪਾਣੀ ਸੱਟਣ ਦਾ।
ਇੱਕ ਸਵਾਲ ਆ, ਉਹ ਕੰਮ ਵਧੀਆ ਕਰ ਰਹੇ ਨੇ ਤੁਸੀਂ।
ਬਾਬਾ ਜੀ ਕੰਮ ਵਧੀਆ ਕਰ ਰਹੇ ਆ, ਮੈਂ ਕਹਿੰਦਾ ਨਹੀਂ ਗਲਤ ਕਰਦੇ ਪਏ।
ਸਾਨੂੰ ਕੋਈ ਆਪਣਾ ਨੂੰ ਸਹੀ ਜਗ੍ਹਾ ਤੇ ਇਸਤੇਮਾਲ ਕਰੋ, ਰੇੜੀਆਂ ਚਕਾਓ।
ਸਾਨੂੰ ਰੇੜੀ ਭਾਈ ਰਸਤੇ ਹੀ ਟੁੱਟੇ ਹੋਏ ਆ, ਇੰਨੇ ਇੰਨੇ ਡੂੰਘੇ ਖੱਡੇ ਆ, ਕਿੱਥੋਂ ਬੰਦਾ ਪਹੀਆ ਲੈ ਜਾਊਗਾ? ਲੇਬਰ ਉੱਦਾਂ ਹੀ ਨਹੀਂ ਕੰਮ ਕਰਦੀ।
ਲੇਬਰ ਹੈ ਨਹੀਂ, ਉਹ ਹੋਲੀ ਦੇ ਕੰਮ ਹੈ, ਲੇਬਰ ਹੈ ਨਹੀਂ, ਸਿਸਟਮ ਸਾਰਾ ਖਰਾਬ ਹੈ, ਨਾਲੀਆਂ ਪੁੱਠੀਆਂ ਬਣਾ।
ਸਾਨੂੰ ਸੜਕਾਂ ਬਣਾ ਕੇ ਦੇਣ ਸਾਫ਼ ਸੁਥਰੀਆਂ।
ਉਹ ਅੱਜ ਲੁਧਿਆਣੇ ਦਾ ਬੁੱਢਾ ਦਰਿਆ ਦੀ ਪ੍ਰੋਬਲਮ ਆ, ਉਹਦੇ ਵਾਸਤੇ ਸਰਕਾਰ ਲੱਗੀ ਹੋਈ ਆ, ਵਿਧਾਨ ਸਭਾ ਦੀ ਕਮੇਟੀ ਲੱਗੀ ਹੋਈ ਆ ਤੇ ਹਰ ਮਤਲਬ ਕਿ ਅਫਸਰ ਲੱਗਿਆ ਹੋਇਆ ਤੇ ਜਿਹੜੀਆਂ ਕਮੀਆਂ ਨੇ ਉਹ ਦੂਰ ਕਰ ਰਹੇ ਆ। ਤੇ ਆਉਣ ਵਾਲੇ ਸਮੇਂ 'ਚ ਬੁੱਢੇ ਦਰਿਆ ਨੂੰ ਸਹੀ ਕਰਨਾ, ਜੋ ਕਿ ਮੋਤੀ ਵਰਗਾ ਪਾਣੀ ਚੱਲਦਾ ਸੀ, ਉਹਨੂੰ ਸਾਫ਼ ਸੁਥਰਾ ਕਰਨਾ ਸਾਡੀ ਡਿਊਟੀ ਆ, ਕਿਉਂਕਿ ਇਹਦੇ ਨਾਲ ਜਿਹੜੀਆਂ ਬਿਮਾਰੀਆਂ ਫੈਲ ਰਹੀਆਂ, ਲੋਕਾਂ ਨੂੰ ਪ੍ਰੋਬਲਮ ਆ ਰਹੀ ਹੈ, ਉਹਨੂੰ ਹੱਲ ਕਰਨਾ ਸਾਡੀ ਡਿਊਟੀ ਹੈ ਔਰ ਸਾਡਾ ਮਿਸ਼ਨ ਆ ਇਹਨੂੰ ਬੁੱਢੇ ਦਰਿਆ ਨੂੰ ਹੱਲ ਕਰਕੇ ਰਵਾਂਗੇ ਤੇ ਜਿਹੜੀ ਕੋਈ ਗਲਤੀ ਕਰੂਗਾ ਉਹਨੂੰ ਬਣਦੀ ਸਜ਼ਾ ਮਿਲੂਗੀ।
ਲੱਗਦਾ ਨਹੀਂ ਕਮੀਆਂ ਲੱਗੀਆਂ ਤੁਹਾਨੂੰ ਆ ਕੇ?
ਬਿਲਕੁਲ ਬਿਲਕੁਲ, ਕਮੀਆਂ ਜਿਹੜੀਆਂ ਹੈਗੀਆਂ ਉਹ ਅੱਗੇ ਅਫਸਰਾਂ ਨੂੰ ਸਾਹਮਣੇ ਦੱਸੇ ਗਏ ਆ ਸਾਰੇ। ਗਵਰਨਰ ਸਾਹਿਬ ਖੁਦ ਮਿਲ ਕੇ ਆਏ, ਬਾਬਾ ਸੀਚੇਵਾਲ ਜੀ ਮਿਲ ਕੇ ਸਾਹਮਣੇ ਸੀਗੇ, ਉਹਨਾਂ ਨੂੰ ਕਮੀਆਂ ਜਿਹੜੀਆਂ ਦੱਸੀਆਂ ਗਈਆਂ ਤੇ ਉਹ ਜਿਹੜੀਆਂ ਸਹੀ ਵੀ ਕਰਨਗੇ ਤੇ ਜਿਹੜੀ ਬਣਦੀ ਕਾਰਵਾਈ ਵੀ ਕੀਤੀ ਗਈ।
ਕਾਰਵਾਈ ਕੀਤੀ ਜੀ?
ਬਿਲਕੁਲ, 100% ਕਾਰਵਾਈ।
ਆਏ ਗਵਰਨਰ ਸਾਹਿਬ, ਮੇਅਰ ਸਾਹਿਬ, MLA ਸਾਹਿਬ ਤੇ ਸਾਰੇ ਅਸੀਂ ਪਲਾਂਟ 'ਤੇ ਆਏ ਹਾਂ। ਜਿਹੜੀਆਂ ਜਿਹੜੀਆਂ ਕਮੀਆਂ, ਜਿਵੇਂ ਕਿ ਡੈਰੀ ਵਾਲਿਆਂ ਨੇ ਦੱਸਿਆ ਵੀ ਪਾਣੀ ਇਕੱਠਾ ਹੋਇਆ ਹੈ, ਉਹਦੇ ਬਾਰੇ ਆਰਡਰ ਕੀਤੇ ਆ ਪਾਣੀ ਦੀ ਨਿਕਾਸੀ ਵਾਸਤੇ, ਕਿਉਂਕਿ ਡੈਰੀ ਵਾਲਿਆਂ ਤੋਂ ਪਤਾ ਲੱਗੇ ਵੀ ਇਹਨੇ ਕਿਹੜੀਆਂ ਨਾਲੀਆਂ ਬਣੀਆਂ, ਉਹ ਢਲਾਣ ਸਹੀ ਨਹੀਂ, ਉਹ ਆਰਡਰ ਕੀਤੇ ਆ ਵੀ ਇਹਦੀ ਢਲਾਣ ਸਹੀ ਕੀਤੀ ਜਾਵੇ। ਬਾਕੀ ਸਾਨੂੰ ਸ਼ਿਕਾਇਤ ਕਿਹੜੀ ਮਿਲੀ ਸੀਗੀ ਵੀ ਪਲਾਂਟ ਤੁਹਾਡੇ ਆਉਣ ਤੋਂ ਪਹਿਲਾਂ ਚਾਲੂ ਕੀਤਾ ਗਿਆ, ਉਹਦੇ ਬਾਰੇ ਵੀ DC ਸਾਹਿਬ ਤੇ ਕਮਿਸ਼ਨਰ ਸਾਹਿਬ ਨੂੰ ਹਦਾਇਤਾਂ ਦਿੱਤੀਆਂ ਗਈਆਂ ਵੀ ਪ੍ਰੋਪਰ ਸਹੀ ਢੰਗ ਸਿਰ ਇਹ ਪਲਾਂਟ ਚਲਾਇਆ ਜਾਵੇ ਤਾਂ ਕਿ ਇਸ ਏਰੀਏ ਦੀ ਕਿਹੜੀ ਪ੍ਰੋਬਲਮ ਆ ਉਹ ਹੱਲ ਕੀਤੀ ਜਾਵੇ।
ਡੈਰੀ ਵਾਲੇ ਬੜੇ ਮੁਸ਼ਕਿਲ ਵਿੱਚ ਆ, ਕਹਿੰਦੇ ਸੜਕਾਂ ਦਾ ਬੁਰਾ ਹਾਲ ਆ, ਅਸੀਂ ਜਾਈਏ ਤੇ ਜਾਈਏ ਕਿੱਥੇ?
ਨਹੀਂ, ਇਹਦੇ 'ਚ ਅਸੀਂ ਕੋਸ਼ਿਸ਼ ਕਰ ਰਹੇ ਹਾਂ ਡੈਰੀਆਂ ਦੇ, ਜਿਵੇਂ ਗੋਹਾ ਚੁੱਕਣ ਦਾ ਟੈਂਡਰ ਲਾਇਆ ਵੀ ਕਿਸੇ ਨੂੰ ਠੇਕਾ ਦਿੱਤਾ ਜਾਵੇ, ਗੋਹਾ ਚੁੱਕਿਆ ਗਿਆ ਤਾਂ ਉਹਦੇ ਨਾਲ ਬਹੁਤ ਡੈਰੀ ਵਾਲਿਆਂ ਨੂੰ ਵੀ ਫਾਇਦਾ। ਹੁਣ ਜਿਵੇਂ ਸਾਰੇ ਡੈਰੀਆਂ ਵਾਲੇ ਖੜ੍ਹੇ ਆ, ਕਹਿੰਦੇ ਅਸੀਂ ਪੈਸੇ ਦੇਣ ਨੂੰ ਤਿਆਰ ਹਾਂ। ਜੇ ਪੈਸੇ ਦੇਣ ਨੂੰ ਤਿਆਰ ਆ ਫਿਰ ਤਾਂ ਠੇਕਾ ਠੇਕੇਦਾਰ ਨੇ ਚੁੱਕਣਾ, ਫਿਰ ਤਾਂ ਕੋਈ ਪ੍ਰੋਬਲਮ ਨਹੀਂ ਆਊਗੀ। ਉਹ ਡੈਰੀਆਂ 'ਚ ਚੁੱਕ ਕੇ ਲੈ ਕੇ ਜਾਇਆ ਕਰੂ, ਫਿਰ ਪਾਣੀ ਸਾਫ਼ ਆਊਗਾ, ਉਹਦੇ ਨਾਲ ਨਾਲੇ ਜਾਊਗਾ, ਕਿਸੇ ਨੂੰ ਕੋਈ ਇਤਰਾਜ਼ ਹੀ ਨਹੀਂ ਹੋਊਗਾ। ਇਹ ਥੋੜ੍ਹੀ ਮਿਹਨਤ ਦੀ ਲੋੜ ਆ। ਉਹ ਲੱਗੇ ਹੋਏ, ਬਾਬਾ ਜੀ ਵੀ ਲੱਗੇ ਹੋਏ ਆ, ਸਾਰਾ ਪ੍ਰਸ਼ਾਸਨ ਲੱਗਿਆ ਹੋਇਆ ਵੀ ਅਸੀਂ ਇਹ ਕਿਹੜਾ ਬੁੱਢਾ ਨਾਲਾ, ਇਹਨੂੰ ਸਫਾਈ, ਸਾਫ਼ ਸੁਥਰਾ ਪਾਣੀ, ਜਿਵੇਂ ਪਹਿਲਾਂ ਅਸੀਂ ਛੋਟੇ ਹੁੰਦੇ ਨਹਾਉਂਦੇ ਹੁੰਦੇ ਸੀ, ਉਵੇਂ ਸਾਫ਼ ਸੁਥਰਾ ਕਰਨਾ।
ਡੈਰੀ ਨੇ ਭਰੋਸਾ ਦਵਾਤਾ ਤੁਹਾਨੂੰ ਵੀ ਅਸੀਂ ਨਾਲ ਤੁਹਾਡੇ?
ਨਹੀਂ, ਆਹ ਖੜੇ ਡੈਰੀਆਂ ਵਾਲੇ ਹੀ ਖੜੇ ਸਾਰੇ, ਸਾਰੇ ਮੇਰੇ ਆਲੇ ਦੁਆਲੇ, ਮੇਰੇ ਕਈ ਵਿੱਚ ਮੇਰੇ ਮੁਹੱਲੇ ਵਾਲੇ ਵੀ ਹੈ। ਅਸੀਂ ਆਪ ਡੈਰੀਆਂ ਵਾਲੇ ਰਹੇ ਹਾਂ, ਇਸ ਕਰਕੇ ਸਾਨੂੰ ਪਤਾ ਕਿਹੜੀ ਪ੍ਰੋਬਲਮ ਹੈਗੀ ਇਹਨਾਂ ਨੂੰ, ਉਹ ਅਸੀਂ ਹੱਲ ਕਰਾਂਗੇ।